ਮੰਮੀ, ਕੀ ਹੋ ਗਿਆ? ਕਿਹਨੂੰ ਬਾਰ-ਬਾਰ ਫੋਨ ਲਾਈ ਜਾਂਦੇ ਹੋ? ਨਾਲੇ ਆ ਫੇਸ ਦੇਖ ਲਓ ਆਪਣਾ, ਇੰਨੀ ਟੈਨਸ਼ਨ ਵਾਲਾ ਕਿਉਂ ਬਣਾਇਆ ਹੋਇਆ?
ਕੁੜੀਏ, ਮੈਂ ਕਿਉਂ ਪਰੇਸ਼ਾਨ ਆ, ਕਾਹਦੇ ਵਾਸਤੇ ਪਰੇਸ਼ਾਨ ਆ, ਐ ਨਾ ਪੁੱਛ। ਆਪਣੀ ਨਾ ਨਾਨੀ ਨੂੰ ਫੋਨ ਲਾ, ਨੰਬਰ ਪਤਾ ਨਹੀਂ ਕਿਉਂ ਬੀਜੀ ਬੀਜੀ ਆਈ ਜਾਂਦਾ।
ਫਿਰ ਤੁਸੀਂ ਕਹਿਣਾ ਵੀ ਤੂੰ ਮੇਰੇ ਭਰਾਵਾਂ ਬਾਰੇ ਫਾਲਤੂ ਬੋਲਦੀ ਐ। ਤੁਹਾਨੂੰ ਇੱਕ ਗੱਲ ਦੱਸਾਂ, ਉਹਨਾਂ ਨੇ ਨਾ ਆਪਣੇ ਸਾਰਿਆਂ ਦੇ ਨੰਬਰ ਬਲੌਕ 'ਚ ਪਾ ਰੱਖੇ ਨੇ। ਮੰਮੀ, ਆ ਟੈਨਸ਼ਨਾਂ ਲੈਣੀਆਂ ਨਾ ਹੁਣ ਤੁਸੀਂ ਛੱਡ ਹੀ ਦਿਓ। ਤੁਹਾਨੂੰ ਇੰਨਾ ਪਤਾ ਹੈ, ਆ ਸਾਰੀਆਂ ਟੈਨਸ਼ਨਾਂ ਦਾ ਬੋਝ ਨਾ ਵੀਰੇ ਉੱਤੇ ਪੈਂਦਾ ਹੈ। ਟੈਨਸ਼ਨਾਂ ਤੁਸੀਂ ਲੈਣੀਆਂ ਮਾਮੇ ਦੀਆਂ, ਬਿਮਾਰ ਤੁਸੀਂ ਹੋਣਾ ਹੈ ਤੇ ਬਾਅਦ 'ਚ ਦਵਾਈਆਂ ਦਾ ਖਰਚਾ ਵੀਰੇ ਨੂੰ ਚੱਕਣਾ ਪੈਣਾ।
ਪੁੱਤ, ਮਾਹੌਲ ਹੀ ਐਦਾਂ ਦਾ ਬਣਿਆ ਹੋਇਆ, ਟੈਨਸ਼ਨ ਤਾਂ ਮੈਨੂੰ ਲੈਣੀ ਪੈਣੀ ਏ। ਕੱਲ੍ਹ ਨਾ ਮੈਂ ਲਵਪ੍ਰੀਤ ਨੂੰ ਫੋਨ ਕੀਤਾ ਸੀ ਵੀ ਮੇਰੀ ਮਾਂ ਨਾਲ ਮੇਰੀ ਗੱਲ ਕਰਾ ਦੇ, ਤੇ ਮੇਰੀ ਗੱਲ ਹੀ ਨਹੀਂ ਹੋਈ।
ਮੰਮੀ, ਵਧੀਆ ਹੀ ਆ ਕਿਤੇ ਨਾ ਕਿਤੇ ਜੇ ਲਵਪ੍ਰੀਤ ਨੇ ਤੁਹਾਡੀ ਗੱਲ ਨਾਨੀ ਜੀ ਨਾਲ ਨਹੀਂ ਕਰਵਾਈ। ਜੇ ਸਾਰਿਆਂ ਨੂੰ ਉੱਥੇ ਪਤਾ ਲੱਗ ਜਾਂਦਾ ਨਾ ਵੀ ਤੁਹਾਡਾ ਫੋਨ ਆਇਆ ਸੀ ਨਾਨੀ ਜੀ ਨਾਲ ਗੱਲ ਕਰਨ ਵਾਸਤੇ, ਐਵੇਂ ਸਾਰੇ ਟੱਬਰ ਦੇ ਵਿੱਚ ਬਖੇੜਾ ਖੜਾ ਹੋਣਾ ਸੀ, ਉੱਤੋਂ ਨਾ ਸਾਰਿਆਂ ਨੇ ਲਵਪ੍ਰੀਤ ਨੂੰ ਘੂਰਨਾ ਸੀ।
ਚੱਲ ਜੇ ਮੇਰੇ ਭਰਾ ਭਰਜਾਈ ਮੇਰੇ ਨਾਲ ਨਹੀਂ ਗੱਲ ਕਰਨਾ ਚਾਹੁੰਦੇ, ਉਹ ਨਾ ਕਰਨ, ਉਹਨਾਂ ਦੇ ਬੱਚੇ ਵੀ ਨਹੀਂ ਗੱਲ ਕਰਨਾ ਚਾਹੁੰਦੇ ਤੇ ਨਾ ਕਰਨ, ਪਰ ਮੇਰੀ ਮਾਂ ਨਾਲ ਤਾਂ ਮੇਰੀ ਗੱਲ ਕਰਾ ਦੇਣ ਨਾ। ਮੇਰੀ ਮਾਂ ਦਾ ਕੀ ਕਸੂਰ ਹੈ?
ਮੰਮੀ, ਜਿਵੇਂ ਤੁਸੀਂ ਨਾਨੀ ਜੀ ਦੇ ਨਾਲ ਗੱਲ ਕਰਨ ਲਈ ਤੜਫਦੇ ਪਏ ਹੋ, ਤੇ ਇਦਾਂ ਹੀ ਜੇ ਨਾਨੀ ਜੀ ਨੂੰ ਪਤਾ ਲੱਗ ਗਿਆ ਨਾ ਕਿ ਮੇਰੀ ਧੀ ਤਰਸਦੀ ਪਈ ਹੈ, ਉਹਨਾਂ ਨੇ ਆਪੇ ਹੀ ਤੁਹਾਨੂੰ ਚੋਰੀ ਛਿਪੇ ਫੋਨ ਕਰ ਲੈਣਾ।
ਮੇਰੀ ਮਾਂ ਵੀ ਤਾਂ ਮੈਨੂੰ ਫੋਨ ਉਦੋਂ ਹੀ ਕਰੂਗੀ ਨਾ ਜੇ ਉਹਨੂੰ ਕੋਈ ਫੋਨ ਫੜਾਊਗਾ। ਮੈਂ ਮੁੰਡੇ ਦਾ ਵਿਆਹ ਕੀ ਕੀਤਾ ਹੈ? ਮੈਂ ਤਾਂ ਆਪਣੇ ਪੇਕਿਆਂ ਤੋਂ ਟੁੱਟ ਕੇ ਬਹਿ ਗਈ ਹਾਂ।
ਮੰਮੀ, ਮੈਨੂੰ ਨਾ ਤੁਸੀਂ ਮਾਫ ਹੀ ਕਰਿਓ, ਮੈਨੂੰ ਇਦਾਂ ਲੱਗਦਾ ਕਿ ਮੇਰੇ ਪੇਕਿਆਂ ਕਰਕੇ ਨਾ ਤੁਸੀਂ ਆਪਣੇ ਪੇਕਿਆਂ ਤੋਂ ਟੁੱਟ ਕੇ ਬਹਿ ਗਏ ਹੋ। ਜੇ ਤੁਸੀਂ ਕਹਿੰਦੇ ਹੋ ਨਾ ਤਾਂ ਮੈਂ ਆਪਣੇ ਭਰਾ ਭਰਜਾਈ ਨਾਲ ਗੱਲ ਕਰ ਲੈਂਦੀ ਹਾਂ, ਉਹ ਮਾਮਾ ਜੀ ਹੁਣਾਂ ਤੋਂ ਮਾਫੀ ਮੰਗ ਲੈਣਗੇ, ਸਭ ਕੁਝ ਠੀਕ ਹੋ ਜਾਊਗਾ।
ਨਾ ਨਾ ਰਾਧਿਕਾ, ਤੇਰਾ ਤੇ ਤੇਰੇ ਪੇਕਿਆਂ ਦਾ ਕੋਈ ਕਸੂਰ ਨਹੀਂ। ਉਦਣ ਪਵਨ ਦੇ ਵਿਆਹ ਵਿੱਚ ਜੇ ਮੈਂ ਉਹਨਾਂ ਦੇ ਜਵਾਈ ਦਾ ਖਾਸਾ ਹੀ ਧਿਆਨ ਰੱਖ ਲੈਂਦੀ ਨਾ, ਤੇ ਆਹ ਗੱਲ ਹੀ ਨਾ ਹੁੰਦੀ।
ਉਹ ਮੇਰੀ ਮੰਮੀ, ਤੁਹਾਨੂੰ ਇੱਕ ਗੱਲ ਪੱਲੇ ਪੈ ਰਹੀ ਹੈ? ਆ ਜਵਾਈ ਭਾਈ ਦਾ ਚਾਹ ਦੇ ਮੁੱਦੇ ਤੇ ਰੁੱਸਣਾ ਤਾਂ ਇੱਕ ਬਹਾਨਾ ਹੈ। ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਪਵਨ ਵੀਰੇ ਨੇ ਆਪਣਾ ਵਿਆਹ ਬੜਾ ਔਖਾ ਕੀਤਾ ਹੈ, ਕਿੱਥੋਂ ਪੈਸੇ ਚੱਕੇ ਕਿੱਥੇ ਲਾਏ, ਤੇ ਉਹਨੂੰ ਤਾਂ ਇਹ ਸੀ ਕਿ ਕਿਤੇ ਮੈਨੂੰ ਕੋਈ ਵਗਾਰ ਨਾ ਪੈ ਜੇ ਪੈਸਿਆਂ ਵੱਲੋਂ, ਵੀ ਉਹ ਕਿਤੇ ਮੇਰੇ ਤੋਂ ਮੰਗ ਨਾ ਲੈਣ, ਤੇ ਉਹਨੇ ਇਸੇ ਗੱਲੋਂ ਆਪਣਾ ਪੱਲਾ ਝਾੜ ਦਿੱਤਾ। ਤੇ ਜਿੱਥੇ ਮੈਨੂੰ ਟੱਕਰਿਆ ਨਾ, ਉਹਨੂੰ ਮੈਂ ਇਹ ਗੱਲ ਪੁੱਛਣੀ ਜ਼ਰੂਰ ਹੈ।
ਚੱਲ ਛੱਡ ਪਰੇ, ਹੁਣ ਗੱਲਾਂ ਦਾ ਕੜਾਹ ਕਿਉਂ ਬਣਾਉਣਾ ਹੈ? ਜਰਾ ਨਾ ਤੂੰ ਲਵਪ੍ਰੀਤ ਨੂੰ ਲਾ ਫੋਨ, ਜੇ ਤੇਰੀ ਨਾਨੀ ਨਾਲ ਨਾ ਮੇਰੀ ਗੱਲ ਹੋ ਜੇ।
ਉਹ ਮੰਮੀ, ਆ ਹੱਥ ਜੋੜੇ ਆ, ਮੈਨੂੰ ਫੋਨ ਕਰਨ ਨੂੰ ਤਾਂ ਨਾ ਹੀ ਕਹੋ। ਜੇ ਅਗਲਿਆਂ ਨੇ ਫੋਨ ਨਾ ਨਾ ਚੱਕਿਆ ਤੇ ਮੈਨੂੰ ਵੱਟ ਚੜ ਜਾਣਾ। ਕੀ ਪਤਾ ਉਹਨਾਂ ਨੇ ਮੇਰਾ ਨੰਬਰ ਵੀ ਬਲੌਕ ਦੇ ਵਿੱਚ ਪਾਇਆ ਹੋਵੇ, ਫਿਰ ਮੁੜ ਕੇ ਤੁਸੀਂ ਵੀ ਟੈਨਸ਼ਨ ਲਾਉਂਗੇ।
ਚੱਲ ਭਾਈ, ਨਹੀਂ ਗੱਲ ਮੰਨਣੀ ਤੇ ਤੁਸੀਂ ਨਾ ਮੰਨੋ। ਐਦਾਂ ਕਰ, ਤੂੰ ਰਾਧਿਕਾ ਦੇ ਫੋਨ ਤੋਂ ਲਾ, ਇਹਦਾ ਨੰਬਰ ਕਿਹੜਾ ਉਹਨਾਂ ਕੋਲ ਹੈਗਾ, ਸ਼ਾਇਦ ਚੱਕ ਹੀ ਲੈਣ।
ਮੰਮੀ, ਜੇ ਸਾਡੇ ਰਿਸ਼ਤੇਦਾਰ ਸਾਡਾ ਨੰਬਰ ਬਲੌਕ ਕਰਨ ਨਾ, ਅਸੀਂ ਫਿਰ ਵੀ ਕਰ ਲਾਂਗੇ, ਪਰ ਜੇ ਭਾਬੀ ਦਾ ਨੰਬਰ ਬਲੌਕ ਹੋ ਗਿਆ ਨਾ, ਤੇ ਫਿਰ ਵੀਰੇ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ। ਚੁੱਪ ਕਰਕੇ ਬਹਿ ਜਾਓ ਹੁਣ ਇੱਥੇ। ਚੱਲ ਭਾਬੀ, ਆਪਾਂ ਚੱਲੀਏ ਅੰਦਰ ਕਿਚਨ 'ਚ ਕੁਛ ਬਣਾਉਂਦੇ ਹਾਂ।
ਰੀਆ, ਤੇਰੀ ਮਾਂ ਨਾ ਤੇਰੇ ਕੋਲ ਹੈ, ਤੈਨੂੰ ਤਾਂ ਕੋਈ ਟੈਨਸ਼ਨ ਨਹੀਂ। ਮੈਨੂੰ ਪੁੱਛ ਕੇ ਦੇਖ, ਮੇਰੀ ਮਾਂ ਮੇਰੇ ਕੋਲ ਨਹੀਂ ਹੈਗੀ, ਮੈਨੂੰ ਤਾਂ ਟੈਨਸ਼ਨ ਹੋਊਗੀ ਹੋਈ।
ਅੰਜੂ, ਹੱਥ ਤੇ ਹੱਥ ਰੱਖ ਕੇ ਕੁਛ ਨਹੀਂ ਹੋਣਾ, ਕੁੜੀ ਤਾਂ ਆਪਾਂ ਵਸਾਣੀ ਹੈ ਨਾ।
ਮੈਂ ਕਦੋਂ ਕਹਿੰਨੀ ਆ ਕੁੜੀ ਬਸਾਣੀ ਨਹੀਂ ਹੈਗੀ, ਪਰ ਤੁਹਾਡੀ ਮਾਂ ਵਿੱਚ ਬੋਲਣੋਂ ਹਟੇ ਤਾਂ ਹੀ ਨਾ।
ਅੰਜੂ, ਕਰਾਂ ਫਿਰ ਮੈਂ ਜਵਾਈ ਭਾਈ ਨੂੰ ਫੋਨ, ਪੁੱਛਾਂ ਹੁਣ ਕੀ ਕਹਿੰਦਾ ਉਹ?
ਭਾਜੀ, ਕਿਰਨ ਜਿੰਨੀ ਤੁਹਾਡੀ ਧੀ ਆ ਉਨੀ ਮੇਰੀ ਆ। ਮੈਂ ਜਵਾਈ ਭਾਈ ਨੂੰ ਫੋਨ ਕੀਤਾ ਸੀ, ਮੈਂ ਕਿਹਾ ਦੱਸ ਕਿੱਦਾਂ ਕਰਨੀ ਆ।
ਰਮਨ, ਤੂੰ ਆਰਾਮ ਨਾਲ ਗੱਲ ਕੀਤੀ ਹੈ, ਗਰਮ ਤਾਂ ਨਹੀਂ ਹੋਇਆ ਜਵਾਈ ਭਾਈ ਨਾਲ?
ਮੈਂ ਉਹਦੇ ਨਾਲ ਕਿਉਂ ਗਰਮ ਹੋਣਾ? ਮੈਂ ਤਾਂ ਉਹਦੇ ਨਾਲ ਆਰਾਮ ਨਾਲ ਗੱਲ ਕੀਤੀ ਆ ਵੀ ਭਰਾਵਾ ਸਾਡੀ ਧੀ ਲੈ ਕੇ ਜਾ।
ਰਮਨ, ਹੁਣ ਉਹ ਕਹਿੰਦਾ ਕੀ ਹੈ? ਮੁੰਦੀ ਵਾਲੀ ਡਿਮਾਂਡ ਉਹਦੀ ਪੂਰੀ ਕਰ ਦਿੰਨੇ ਆਪਾਂ।
ਭਾਜੀ, ਮੁੰਦਰੀ ਵਾਲੀ ਡਿਮਾਂਡ ਤਾਂ ਉਹਦੀ ਹੈਗੀ ਆ, ਇੱਕ ਡਿਮਾਂਡ ਹੋਰ ਰੱਖੀ ਫਿਰਦਾ ਉਹ, ਕਹਿੰਦਾ ਪਵਨ ਆ ਕੇ ਮੇਰੇ ਤੋਂ ਮਾਫੀ ਮੰਗੇ।
ਪਵਨ ਮਾਫੀ ਮੰਗੂਗਾ, ਕੱਲਾ ਤਾਂ ਉਹ ਤੁਰਿਆ ਨਹੀਂ ਆਊਗਾ, ਉਹਦੇ ਵਾਸਤੇ ਆਪਾਂ ਨੂੰ ਭੈਣ ਨੂੰ ਫੋਨ ਕਰਨਾ ਪੈਣਾ।
ਲੈ, ਭੈਣ ਨੂੰ ਤੁਸੀਂ ਦੋਨੇ ਭਰਾ ਫੋਨ ਕਰੋ ਤੇ ਉਹ ਆਵੇ ਨਾ ਇੱਧਰ, ਐਦਾਂ ਕਿਤੇ ਹੋ ਸਕਦਾ?
ਹਰਦੀਪ, ਜਦੋਂ ਇਹ ਦੋਨੋਂ ਆਪਣੀ ਭੈਣ ਨੂੰ ਫੋਨ ਕਰਨਗੇ, ਉਹ ਸਿੱਧਾ ਆਉਣ ਤਾਂ ਲੱਗੀ ਨਹੀਂ ਹੈਗੀ, ਪਹਿਲਾਂ ਆਪਣੀ ਮਾਂ ਨੂੰ ਹੀ ਫੋਨ ਕਰੂਗੀ, ਤੇ ਪਹਿਲਾਂ ਆਪਾਂ ਮਾਂ ਨੂੰ ਹੀ ਪੁੱਛ ਲੈਣੇ ਬੁਲਾ ਕੇ।
ਕੋਈ ਗੱਲ ਨਹੀਂ, ਮਾਂ ਨੂੰ ਵੀ ਬੁਲਾ ਲੈਨੇ ਆ। ਮੰਮੀ ਜੀ, ਆਇਓ ਜਰਾ ਕੁ। ਇੱਥੇ ਬੈਠੋ, ਤੁਸੀਂ ਵੀ ਉੱਪਰ ਨੂੰ ਹੋ ਕੇ ਬੈਠੋ। ਇਹ ਹੁਣ ਮੁੱਦਾ ਲੱਗਦਾ ਲੰਬਾ ਚੱਲੂਗਾ।
ਹਾਂਜੀ ਭਾਈ, ਦੱਸੋ ਮੇਰੀ ਕੀ ਲੋੜ ਪੈ ਗਈ ਅੱਜ ਤੁਹਾਨੂੰ ਸਾਰਿਆਂ ਨੂੰ?
ਦੇਖੋ ਮੰਮੀ ਜੀ, ਕੁੜੀਆਂ ਨੂੰ ਤਾਂ ਰਾਜੇ ਮਹਾਰਾਜੇ ਵੀ ਨਹੀਂ ਆਪਣੇ ਘਰ ਬਿਠਾ ਸਕੇ, ਤੇ ਅਸੀਂ ਕੌਣ ਹੁੰਨੇ ਆਪਣੀ ਕੁੜੀਆਂ ਨੂੰ ਬਿਠਾਉਣ ਵਾਲੇ? ਇੱਕ ਤਾਂ ਸਾਡੇ ਜਵਾਈ ਦੀ ਇਹ ਮੰਗ ਆ ਕਿ ਉਹ ਮੈਨੂੰ ਮੁੰਦਰੀ ਪਾਣ, ਤੇ ਦੂਜਾ ਆ ਕੇ ਪਵਨ ਉਹਨਾਂ ਤੇ ਮਾਫੀ ਮੰਗੇ।
ਮੰਮੀ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਿੱਦਾਂ ਸਾਡਾ ਜਵਾਈ ਕਹਿੰਦਾ ਉਦਾਂ ਹੋ ਲੈਣ ਦਿਓ। ਜਿੱਦਾਂ ਗੀਤਾ ਦਾ ਘਰ ਖਰਾਬ ਹੋਇਆ, ਮੈਂ ਉਦਾਂ ਨਹੀਂ ਚਾਹੁੰਦਾ ਕਿ ਕਿਰਨ ਦਾ ਘਰ ਖਰਾਬ ਹੋਵੇ।
ਮੰਮੀ, ਜਿਹੜੇ ਇਹ ਸਾਰੇ ਇੱਥੇ ਬੈਠੇ ਨੇ ਨਾ, ਜੇ ਇਹਨਾਂ ਦਾ ਨਹੀਂ ਨਾ ਸੋਚਣਾ, ਇੱਕ ਵਾਰ ਆਪਣੀ ਪੋਤੀ ਦਾ ਸੋਚ ਲਓ। ਉਹਨੂੰ ਵਸਾਉਣ ਲਈ ਨਾ ਸਾਨੂੰ ਆਪਣੇ ਜਵਾਈ ਦੀ ਗੱਲ ਮੰਨਣੀ ਪੈਣੀ ਆ।
ਕਿੱਦਾਂ ਮੰਮੀ ਜੀ, ਕੀ ਸੋਚੀ ਪਏ ਹੋ? ਲਾਵਾਂ ਭੈਣ ਨੂੰ ਫੋਨ, ਬੁਲਾ ਲਈਏ ਇੱਧਰ?
ਜੇ ਤੁਸੀਂ ਸਾਰੇ ਨੇ ਸਲਾਹ ਕਰ ਹੀ ਲਈਏ, ਜੇ ਮੇਰੀ ਧੀ ਦੇ ਇੱਧਰ ਆਇਆ ਤੁਹਾਡੇ ਕੋਲ ਜਵਾਈ ਦਾ ਗੁੱਸਾ ਠੰਡਾ ਹੁੰਦਾ ਹੈ ਤੇ ਆਪਾਂ ਬੁਲਾ ਲੈਂਦੇ ਹਾਂ। ਮੇਰੀ ਧੀ ਉਦੋਂ ਆਏਗੀ ਇੱਥੇ ਜਿਹੜੀ ਉਹਦੀ ਬਣਦੀ ਇੱਜ਼ਤ ਦਓਗੇ।
ਕੋਈ ਗੱਲ ਨਹੀਂ ਮੰਮੀ, ਤੁਹਾਡੀ ਧੀ ਦਾ ਬਣਦਾ ਮਾਣ ਅਸੀਂ ਦਵਾ ਦਾਂਗੇ। ਫਿਲਹਾਲ ਸਾਡੇ ਜਵਾਈ ਦਾ ਗੁੱਸਾ ਸ਼ਾਂਤ ਹੋ ਲੈਣ ਦਿਓ ਤੇ ਸਾਡੀ ਧੀ ਦਾ ਘਰ ਵਸ ਲੈਣ ਦਿਓ, ਇਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ। ਤੇ ਤੁਸੀਂ ਕੀ ਦੇਖਦੇ ਹੋ? ਲਾਓ ਆਪਣੀ ਭੈਣ ਨੂੰ ਫੋਨ ਤੁਸੀਂ।
ਭਾਬੀ, ਉਦੋਂ ਆਪਾਂ ਵਾਈਟ ਸੌਸ ਪਾਸਤਾ ਤਾਂ ਖਾ ਲਿਆ ਸੀ, ਤੁਸੀਂ ਇਹ ਦੱਸੋ ਤੁਹਾਨੂੰ ਰੈੱਡ ਸੌਸ ਪਾਸਤਾ ਬਣਾਉਣਾ ਆਂਦਾ?
ਐਕਚੁਅਲੀ ਨਾ ਮੈਂ ਰੀਆ ਸਪਾਈਸੀ ਨਾ ਖਾਣਾ ਖਾਂਦੀ ਨਹੀਂ, ਤੇ ਮੈਨੂੰ ਇੰਨਾ ਪਤਾ ਰੈੱਡ ਵਾਲਾ ਨਾ ਸਪਾਈਸੀ ਹੁੰਦਾ ਆ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ, ਸਪਾਈਸੀ ਤਾਂ ਘੱਟ ਹੀ ਹੋਊਗਾ ਪਰ ਯੰਮੀ ਬਹੁਤ ਹੋਊਗਾ।
ਚੱਲ ਉਹ ਤਾਂ ਠੀਕ ਆ, ਉਹਦੇ ਵਿੱਚ ਜੋ ਜੋ ਵੀ ਸਾਰੇ ਇੰਗਰੀਡੀਅੰਟਸ ਹੁੰਦੇ ਆ ਨਾ ਮੈਨੂੰ ਦੱਸ ਦੇ, ਮੈਂ ਸਾਰੇ ਇੱਕ ਪਾਸੇ ਕਰ ਦੇਣੀ ਆ, ਤੂੰ ਤਿਆਰੀ ਕਰ ਲੈ।
ਚਲੋ ਠੀਕ ਹੈ, ਤੁਸੀਂ ਇੱਦਾਂ ਕਰੋ ਸਬਜ਼ੀਆਂ ਸੁਬਜ਼ੀਆਂ ਕੱਟ ਲਓ, ਆਪਣੀ ਨਾ ਇੱਕ ਸੌਸ ਦਾ ਪੈਕੇਟ ਘੱਟ ਆ, ਮੈਂ ਭੱਜ ਕੇ ਦੁਕਾਨ ਤੋਂ ਫੜੀ ਲਿਆਨੀ ਆ।
ਰੀਆ, ਦੇਖੀ ਹਾਂ, ਤੇਰੇ ਮਾਮੇ ਦਾ ਫੋਨ ਆ ਰਿਹਾ।
ਹਾਂ ਮੰਮੀ, ਨੰਬਰ ਤਾਂ ਵੱਡੇ ਮਾਮੇ ਦਾ ਹੀ ਹੈ, ਚੱਕ ਲਓ, ਦੇਖ ਲਓ ਕੀ ਕਹਿੰਦੇ ਨੇ।
ਕਿੱਦਾਂ ਭੈਣੇ, ਠੀਕ ਐ? ਹਾਂ, ਦਸ ਕੁ ਮਿੰਟ ਤੱਕ ਨਾ ਤੂੰ ਸਾਡੇ ਘਰੇ ਆ ਜੀ, ਤੇਰੇ ਨਾਲ ਕੋਈ ਕੰਮ ਆ।
ਹਾਂ ਹਾਂ ਵੀਰੇ, ਹੁਣੇ ਹੀ ਆ ਜਾਨੀ ਆ। ਮੈਨੂੰ ਉਹ ਦੱਸ ਵੀ ਘਰ ਪਰਿਵਾਰ ਸਾਰਾ ਠੀਕ ਹੈ ਨਾ?
ਹਾਂਜੀ ਹਾਂਜੀ ਦੀਦੀ, ਇੱਥੇ ਬਿਲਕੁਲ ਠੀਕ ਠਾਕ ਆ। ਅਸੀਂ ਤਾਂ ਇਹ ਚਾਹੁੰਦੇ ਹਾਂ ਤੁਸੀਂ ਇੱਥੇ ਆਓ ਤੇ ਅਸੀਂ ਪੁਰਾਣੇ ਗਿਲੇ ਸ਼ਿਕਵੇ ਹੀ ਨਿਬੇੜ ਲਈਏ। ਮੰਮੀ ਜੀ, ਤੁਹਾਡੇ ਅੱਗੇ ਨਾ ਹੱਥ ਜੋੜ ਕੇ ਬੇਨਤੀ ਆ, ਜੋ ਹੁੰਦਾ ਨਾ ਹੋ ਲੈਣ ਦਿਓ, ਹੁਣ ਦੁਬਾਰਾ ਕੋਈ ਟੰਗ ਨਾ ਅੜਾਇਓ ਵਿੱਚ।
ਰੀਆ, ਉਧਰ ਮੈਨੂੰ ਬੁਲਾ ਰਹੇ ਨੇ, ਮੈਂ ਆਈ ਥੋੜੀ ਦੇਰ ਜਾ ਕੇ।
ਮੰਮੀ ਮੇਰੀ ਗੱਲ ਸੁਣੋ, ਆ ਜਿਹੜਾ ਮਾਮਿਆਂ ਦਾ ਇੱਕੋ ਵਾਰੀ ਫੋਨ ਆਇਆ ਨਾ, ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ। ਮੈਂ ਤੁਹਾਨੂੰ ਕੱਲਿਆਂ ਨੂੰ ਉੱਧਰ ਨਹੀਂ ਜਾਣ ਦੇਣਾ, ਪਹਿਲੇ ਦੀਦੀ ਨੂੰ ਤੇ ਵੀਰੇ ਨੂੰ ਫੋਨ ਕਰ ਲਵਾਂ, ਫਿਰ ਉਹਨਾਂ ਦੇ ਨਾਲ ਹੀ ਜਾਈਓ।
ਹੱਦ ਹੈ ਤੇਰੇ ਵਾਲੀ, ਆ ਵੀਹ ਦਿਨਾਂ ਬਾਅਦ ਮੇਰੇ ਭਰਾਵਾਂ ਦਾ ਫੋਨ ਆਇਆ ਹੈ ਤੇ ਮੈਂ ਜਾ ਰਹੀ ਹਾਂ, ਤੂੰ ਮੈਨੂੰ ਐਵੇਂ ਰੋਕੀ ਜਾਨੀ ਪਈ ਹੈ।
ਮੰਮੀ, ਅਸੀਂ ਰੋਕਦੇ ਨਹੀਂ ਪਏ, ਅਸੀਂ ਤਾਂ ਸਿਰਫ ਇਹ ਚਾਹੁੰਦੇ ਹਾਂ ਵੀ ਤੁਸੀਂ ਇਕੱਲੇ ਨਾ ਜਾਓ, ਕਿਸੇ ਨਾ ਕਿਸੇ ਨੂੰ ਨਾਲ ਲੈ ਕੇ ਜਾਓ। ਅਸੀਂ ਜਾਂ ਗੀਤਾ ਦੀ ਨੂੰ ਫੋਨ ਕਰ ਦਿੰਦੇ ਹਾਂ ਜਾਂ ਇਹਨਾਂ ਨੂੰ ਫੋਨ ਕਰ ਦਿੰਦੇ ਹਾਂ, ਪਿੱਛੋਂ ਸਾਨੂੰ ਵੀ ਨਾ ਟੈਨਸ਼ਨ ਰਹਿਣੀ ਤੁਹਾਡੀ।
ਨਹੀਂ ਨਹੀਂ, ਮੈਂ ਨਾ ਰਸਤੇ ਦੇ ਵਿੱਚ ਜਾ ਕੇ ਗੀਤਾ ਨੂੰ ਫੋਨ ਕਰ ਦਾਂਗੀ। ਐਵੇਂ ਪਵਨ ਨੂੰ ਫੋਨ ਕਰਾਂਗੇ ਤੇ ਉਹ ਤੱਤਾ ਜਿਹਾ ਹੋ ਕੇ ਉੱਥੇ ਆ ਜਾਏਗਾ, ਕੀ ਪਤਾ ਅਗਲੇ ਨੇ ਬਹਿ ਕੇ ਗੱਲ ਨਿਬੇੜਨੀ ਹੋਵੇ, ਮੁੜ ਕੇ ਗੱਲ ਵੀ ਨਾ ਨਿਬੜੇ।
ਤੂੰ ਹੁਣ ਖੜੀ ਖੜੀ ਨਾ ਮੈਨੂੰ ਘੂਰੀਆਂ ਨਾ ਵੱਟ, ਆ ਸਕੂਟਰੀ ਕੱਢ ਤੇ ਮੈਨੂੰ ਮੋੜ ਤੱਕ ਜਰਾ ਛੱਡਿਆ।
ਮੰਮੀ, ਮਾਮਿਆਂ ਦੇ ਘਰ ਜਾਣ ਲਈ ਨਾ ਮੇਰੇ ਕੋਲ ਕੋਈ ਸਕੂਟਰੀ ਨਹੀਂ ਹੈਗੀ। ਜੇ ਵੀਰੇ ਨੂੰ ਪਤਾ ਲੱਗਿਆ ਨਾ ਕਿ ਤੁਹਾਨੂੰ ਇੱਥੇ ਤੱਕ ਵੀ ਮੈਂ ਛੱਡ ਕੇ ਆਈ ਆ, ਉਹਨਾਂ ਨੇ ਤਾਂ ਮੈਨੂੰ ਹੀ ਬੋਲਣਾ ਨਾ। ਰਹਿਣ ਦੋ, ਮੈਂ ਨਹੀਂ ਜਾਣਾ।
ਰੀਆ, ਹੁਣ ਤੂੰ ਅੜ ਨਾ ਮੰਮੀ ਦੇ ਨਾਲ, ਛੱਡ ਕੇ ਆ ਜਾ।
ਮੈਨੂੰ ਪਤਾ ਹੈ ਤੂੰ ਨਾ ਭਰਾ ਦੀ ਲਾਡਲੀ ਏ, ਤੂੰ ਉਹਦੇ ਕਹੇ ਤੋਂ ਬਾਹਰ ਕਿੱਥੇ ਜਾਣਾ ਹੈ?
ਰੀਆ, ਤੂੰ ਨਾ ਫਟਾਫਟ ਦੀਦੀ ਨੂੰ ਫੋਨ ਲਾ, ਮੈਨੂੰ ਵੀ ਫਿਕਰ ਹੋਈ ਜਾਂਦਾ, ਮੰਮੀ ਨੂੰ ਅਸੀਂ ਇਸ ਟਾਈਮ ਕਿੱਥੋਂ ਇਕੱਲੇ ਭੇਜਾਂਗੇ।
ਹੈਲੋ ਦੀਦੀ, ਮੇਰੀ ਗੱਲ ਸੁਣੋ ਧਿਆਨ ਨਾਲ। ਮਾਮਿਆਂ ਦਾ ਨਾ ਫੋਨ ਆਇਆ ਸੀਗਾ, ਉਹਨਾਂ ਨੇ ਮੰਮੀ ਨੂੰ ਬੁਲਾਇਆ ਸੀ ਤੇ ਮੰਮੀ ਘਰੋਂ ਚੱਲ ਪਏ ਨੇ। ਤੁਸੀਂ ਐਂ ਕਰੋ, ਮੰਮੀ ਕੋਲ ਪਹੁੰਚੋ, ਕਿਉਂਕਿ ਵੀਰਾ ਕੰਮ ਤੇ ਹੈ ਤੇ ਮੈਂ ਘਰੇ ਭਾਬੀ ਦੇ ਨਾਲ ਆ, ਉੱਥੇ ਕੋਈ ਗੱਲ ਨਾ ਵਿਗੜ ਜੇ ਬਸ।
ਚਾਚਾ ਜੀ, ਤੁਸੀਂ ਮੈਨੂੰ ਕਿਹਾ ਸੀ ਦਸ ਮਿੰਟਾਂ 'ਚ ਆ ਜਾ, ਮੈਂ ਪੰਜ ਮਿੰਟਾਂ 'ਚ ਆ ਗਿਆ। ਭੂਆ ਦਾ ਤਾਂ ਪਤਾ ਹੀ ਨਹੀਂ ਉਹ ਕਿੱਥੇ ਨੇ।
ਕੋਈ ਗੱਲ ਨਹੀਂ ਪ੍ਰਾਹੁਣਿਆ, ਕਾਹਤੋਂ ਕਾਹਲੀ ਪਾਉਣਾ? ਤੈਨੂੰ ਮੁੰਦੀ ਵੀ ਪਾਵਾਂਗੇ ਤੇ ਮਾਫੀ ਵੀ ਮੰਗਾਵਾਂਗੇ।
ਤੁਸੀਂ ਭੂਆ ਨੂੰ ਇੱਧਰ ਬੁਲਾ ਕੇ ਬੇਇੱਜ਼ਤੀ ਕਰਵਾਉਣੀ ਉਹਨਾਂ ਦੀ। ਜੇ ਕਹਿੰਦੇ ਹੋ ਨਾ ਤੁਸੀਂ, ਮੈਂ ਪੈਰਾਂ 'ਚ ਗਿਰ ਕੇ ਤੁਹਾਡੇ ਮਾਫੀ ਮੰਗ ਲੈਂਦੀ ਹਾਂ।
ਚਾਚਾ ਜੀ, ਇਹਨੂੰ ਮਾੜਾ ਸਮਝਾ ਲਓ, ਜਿਹੜੀ ਆ ਟੋਕਾ ਟਾਕੀ ਕਰਦੀ ਹੈ ਨਾ, ਇਹਦੇ ਕਰਕੇ ਕਲੇਸ਼ ਹੁੰਦਾ ਸਾਰਾ।
ਭੈਣੇ, ਤੂੰ ਅੱਜ ਸ਼ਾਂਤ ਹੀ ਰਹਿ, ਇੱਕ ਵਾਰੀ ਜੋ ਹੁੰਦਾ ਅੱਜ ਹੋ ਹੀ ਲੈਣ ਦੇ।
ਕਿਰਨ ਪੁੱਤ, ਜੇ ਆਪਣੇ ਤੋਂ ਗਲਤੀ ਹੁੰਦੀ ਆ ਤਾਂ ਆਪਾਂ ਮਾਫੀ ਮੰਗਦੇ ਆ ਨਾ। ਭੂਆ ਤੋਂ ਜੇ ਗਲਤੀ ਹੋਈ ਆ ਤਾਂ ਉਹ ਮਾਫੀ ਮੰਗ ਲੈਣਗੇ, ਤਾਂ ਇਹ 'ਚ ਹਰਜ ਹੀ ਕੀ ਆ? ਰਿਸ਼ਤੇ ਸਹੀ ਹੋ ਜਾਣਗੇ।
ਤੂੰ ਇੱਥੇ ਕੀ ਕਰਦੀ ਪਈ ਏ?
ਮੰਮੀ, ਜੇ ਮਾਮਿਆਂ ਨੇ ਬੁਲਾਇਆ ਹੈ, ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਇਕੱਲੇ ਹੀ ਚੱਲ ਜਾਓਗੇ। ਮੈਨੂੰ ਰੀਆ ਨੇ ਫੋਨ ਕੀਤਾ ਸੀ ਕਿ ਮੰਮੀ ਨੂੰ ਮਾਮਾ ਜੀ ਨੇ ਬੁਲਾਇਆ ਤੇ ਦੀਦੀ ਤੁਸੀਂ ਨਾਲ ਚੱਲ ਜਾਓ।
ਮੇਰੇ ਭਰਾਵਾਂ ਦਾ ਗੁੱਸਾ ਸ਼ਾਂਤ ਹੋ ਗਿਆ ਹੋਣਾ ਹੈ, ਤਾਂ ਉਹਨਾਂ ਨੇ ਭੈਣ ਨੂੰ ਬੁਲਾ ਲਿਆ, ਇਸ ਕਰਕੇ ਮੈਂ ਆ ਗਈ।
ਫਿਰ ਵੀ ਮੰਮੀ, ਮੈਂ ਤੁਹਾਡੇ ਨਾਲ ਹੀ ਚੱਲਦੀ ਹਾਂ, ਚਲੋ ਆਜੋ।
ਮਿਲਿਆ ਫੋਨ? ਮਿਲਾ ਲਓ।
ਹੋਰ ਵੀਰੇ, ਠੀਕ ਹੈ?
ਬਸ ਬਸ, ਆ ਭਰਤ ਮਿਲਾਪ ਜੇ ਬਾਅਦ ਚ ਹੁੰਦੇ ਰਹਿਣਗੇ। ਸੁਣਿਆ ਨਹੀਂ? ਆ ਜੱਫੀਆਂ ਜੇ ਬਾਅਦ ਚ ਪਾ ਲਿਓ, ਜਿਹੜੇ ਮੁੱਦੇ ਲਈ ਬੁਲਾਇਆ ਉਹ ਪਹਿਲਾਂ ਬਹਿ ਕੇ ਗੱਲ ਕਰ ਲਓ।
ਦੇਖੋ ਜੀ, ਘਰ ਦੀ ਧੀ ਨਾ ਘਰੇ ਆਈ ਆ ਤੇ ਅਸੀਂ ਕਹਿੰਦੇ ਕਲੇਸ਼ ਨਾ ਵਧੇ, ਤੇ ਮੈਂ ਚਾਹੁੰਦੀ ਆ ਬਹਿ ਕੇ ਗੱਲ ਨਿਬੇੜ ਲਈਏ ਆਪਾਂ।
ਜੇ ਕੋਈ ਗੱਲ ਹੋਊਗੀ ਤਾਂ ਹੀ ਬਹਿ ਕੇ ਨਿਬੇੜਾਂਗੇ। ਨਾਲੇ ਮਨੀ ਪੁੱਤ, ਤੂੰ ਪਵਨ ਦੇ ਵਿਆਹ 'ਚ ਇੰਨਾ ਨਾਰਾਜ਼ ਹੋ ਗਿਆ ਕਿ ਭੂਆ ਆਈ ਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਕੀਤੀ।
ਦੇਖੋ ਜੀ, ਜਵਾਈ ਭਾਈ ਨੇ ਤਾਂ ਨਾ ਆਪਣੀ ਨਾਰਾਜ਼ਗੀ ਦਾ ਕਾਰਨ ਦੱਸਤਾ, ਮਜ਼ਾ ਤਾਂ ਤਾਂ ਕਿ ਉਹਦੀ ਨਾਰਾਜ਼ਗੀ ਤੁਸੀਂ ਦੂਰ ਕਰੋ।
ਕੋਈ ਗੱਲ ਨਹੀਂ, ਤੁਹਾਡਾ ਜਵਾਈ ਸਾਡਾ ਜਵਾਈ। ਪੁੱਤ, ਅਸੀਂ ਹੁਣੇ ਨਾਰਾਜ਼ਗੀ ਦੂਰ ਕਰ ਦਿੰਨੇ ਆ। ਦੱਸ ਕੀ ਨਾਰਾਜ਼ਗੀ ਹੈ ਤੈਨੂੰ?
ਜੋ ਸਾਡੇ ਜਵਾਈ ਦਾ ਗੁੱਸਾ ਗਿਲਾ ਨਾ, ਮੰਮੀ ਜੀ ਨੂੰ ਸਾਰਾ ਪਤਾ। ਮੰਮੀ ਜੀ, ਤੁਸੀਂ ਆਪਣੀ ਧੀ ਨੂੰ ਅੰਦਰ ਲੈ ਜਾ ਕੇ ਨਾ ਸਲਾਹ ਕਰ ਲਓ ਕਿ ਕੀ ਕਰਨਾ ਹੈ।
ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਅਸੀਂ ਮਾਵਾਂ ਧੀਆਂ ਨੇ ਅੰਦਰ ਜਾ ਕੇ ਕਰਨੀ ਹੈ? ਇੱਥੇ ਦੱਸ ਦੋ ਸਾਰਿਆਂ ਵਿੱਚ, ਸਾਰਿਆਂ ਨੂੰ ਪਤਾ ਲੱਗ ਜਾਏਗਾ।
ਭੈਣੇ, ਸਮਝੀਦਾ ਹੁੰਦਾ ਇਸ਼ਾਰੇ ਨੂੰ, ਕੋਈ ਗੱਲ ਨਹੀਂ, ਅੰਦਰ ਜਾ ਕੇ ਸਲਾਹ ਕਰ ਲਓ।
ਚੱਲ ਧੀਏ ਉੱਠ, ਚੱਲੀਏ ਅੰਦਰ। ਆ ਜਾ ਗੀਤਾ, ਤੂੰ ਵੀ ਅੰਦਰ।
ਹਾਂ ਹਰਦੀਪ, ਕੀ ਲੱਗਦਾ ਗੱਲ ਬਣੂਗੀ?
ਜੇ ਧੀ ਨਾਲ ਮਿਲਣਾ ਵਰਤਣਾ ਸ਼ੁਰੂ ਕਰਨਾ ਤਾਂ ਗੱਲ ਬਣੂਗੀ।
ਇਹ ਰਮਾਂਡਾ ਕਰੀ ਫਿਰਦਾ ਤੇ ਜਵਾਈ, ਤੇ ਤੂੰ ਮੈਨੂੰ ਦੱਸ ਦੇ ਹੁਣ ਕੀ ਕਰਨਾ ਹੈ।
ਮੰਮੀ, ਮੈਂ ਮੁੰਡਾ ਕੀ ਵਿਆਹਿਆ ਹੈ, ਆ ਮੁੱਲ ਦੇ ਨਾ ਕਲੇਸ਼ ਹੀ ਪਾ ਲਏ ਨੇ।
ਜੇ ਤੂੰ ਭਰਾਵਾਂ ਨਾਲ ਵਰਤਣਾ ਚਾਹੁੰਦੀ ਹੈ ਤੇ ਇਹ ਰਿਮਾਂਡ ਤੈਨੂੰ ਪੂਰੀ ਕਰਨੀ ਪੈਣੀ ਹੈ।
ਮਸਾਂ ਤਾਂ ਮੇਰੇ ਮੁੰਡੇ ਨੇ ਕਰਜ਼ਾ ਚੱਕ ਕੇ ਆਪਣਾ ਵਿਆਹ ਕੀਤਾ ਹੈ, ਤੇ ਹੁਣ ਮੈਂ ਆਹ ਗੱਲ ਮੁੰਡੇ ਨੂੰ ਕਹਿੰਦੀ ਚੰਗੀ ਲੱਗਦੀ ਆ ਵੀ ਮਾਮੇ ਦਾ ਜਵਾਈ ਮੁੰਦੀ ਮੰਗਦਾ ਪਿਆ?
ਥੋੜੇ ਪੈਸੇ ਮੇਰੇ ਕੋਲ ਪਏ ਨੇ, ਥੋੜੇ ਤੇਰੇ ਕੋਲ ਹੈ। ਉਹਨੂੰ ਮੁੰਦੀ ਬਣਾ ਕੇ ਤੇ ਫਾਹ ਲਾ।
ਆਹੋ ਮੰਮੀ, ਕੱਲ ਨੂੰ ਐਵੇਂ ਮੇਰੇ ਭਰਾ ਦੇ ਸਿਰ ਤੇ ਲਾਂਭਾ ਰਹਿਣਾ ਹੈ ਕਿ ਜਵਾਈ ਨੂੰ ਇੱਕ ਮੁੰਦੀ ਨਹੀਂ ਪਾ ਸਕੇ।
ਗੀਤਾ, ਤੇਰਾ ਪ੍ਰਾਹੁਣਾ ਮੰਗਦਾ ਨਾ ਤੇ ਚੰਗਾ ਵੀ ਲੱਗਦਾ, ਤੇ ਮਾਮੇ ਦੇ ਜਵਾਈ ਮੰਗਦਾ ਪਿਆ, ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ।
ਮੰਮੀ, ਉਹ ਦਿਮਾਗੀ ਹੈ, ਉਹਨੂੰ ਇਹ ਹੈ ਕਿ ਗੀਤਾ ਦਾ ਪ੍ਰਾਹੁਣਾ ਕਿਹੜਾ ਹੈਗਾ ਵੈ, ਇਸ ਬਹਾਨੇ ਮੈਨੂੰ ਮੁੰਦੀ ਮਿਲ ਜੇਗੀ। ਉਹ ਦਿਮਾਗ ਨਾਲ ਚੱਲਦਾ ਪਿਆ।
ਗੱਲ ਤਾਂ ਪਰ ਗਲਤ ਹੈ ਨਾ, ਐਵੇਂ ਸਾਨੂੰ ਝੂਠ ਦਾ ਸਹਾਰਾ ਲੈਣਾ ਪੈ ਰਿਹਾ।
ਤੇ ਝੁੱਕ ਕੇ ਰਿਸ਼ਤੇ ਬਚਦੇ ਨੇ ਤੇ ਬਚਾ ਲਓ। ਮੈਂ ਨਹੀਂ ਸਮਝਦੀ ਵੀ ਮੇਰੇ ਜੀਂਦਾ ਤੂੰ ਭਰਾਵਾਂ ਤੋਂ ਟੁੱਟ ਜਾਏ।
ਨਾਨੀ, ਇਹ ਗੱਲ ਅਸੀਂ ਕਿਉਂ ਸੋਚੀਏ, ਤੇਰੇ ਪੁੱਤ ਵੀ ਤਾਂ ਸੋਚ ਸਕਦੇ ਐ ਨਾ।
ਤੂੰ ਸੁਣਿਆ ਨਹੀਂ, ਪੇਕੇ ਮਾਵਾਂ ਨਾਲ ਹੀ ਹੁੰਦੇ ਨੇ। ਜਿੰਨਾ ਚਿਰ ਮੈਂ ਬੈਠੀ ਹਾਂ, ਇਹਦਾ ਆਉਣਾ ਜਾਣਾ ਇੱਧਰ ਬੰਦ ਨਾ ਹੋਵੇ। ਪੁੱਤ, ਜੇ ਤੇਰੀ ਮਾਫੀ ਮੰਗਣ ਨਾਲੇ ਆਪਣੇ ਮਾਵਾਂ ਧੀਆਂ ਦਾ ਮੇਲ ਹੁੰਦਾ ਪਿਆ ਤਾਂ ਕੀ ਫਰਕ ਪੈਂਦਾ ਹੈ?
ਚਲ ਠੀਕ ਹੈ ਮੰਮੀ, ਜਿੱਦਾਂ ਤੂੰ ਕਹਿੰਨੀ ਹੈ, ਮੰਗ ਲੈਨੀ ਆ ਮੈਂ ਮਾਫੀ।
ਇੱਧਰ ਕਿਹਨੂੰ ਉਡੀਕਦੇ ਪਏ ਹੋ? ਨਾਲੇ ਮੈਂ ਕਿੰਨੀ ਵਾਰ ਕਹਿਣਾ, ਜਦੋਂ ਨਾ ਹਨੇਰਾ ਹੋ ਜਾਂਦਾ ਨਾ ਗਲੀ ਦੇ ਵਿੱਚ ਤੇ ਬਾਹਰ ਨਹੀਂ ਨਿਕਲਣਾ। ਤੁਸੀਂ ਦੋਨੇ ਬਾਹਰ ਖੜੀਆਂ ਕੀ ਕਰਦੀਆਂ ਪਈਆਂ?
ਵੀਰੇ, ਅਸੀਂ ਨਾ ਮੰਮੀ ਦਾ ਰਾਹ ਦੇਖਦੇ ਸੀ ਵੀ ਮੰਮੀ ਕਦੋਂ ਕੁ ਆਉਣਗੇ।
ਮੰਮੀ ਕਦੋਂ ਕੁ ਆਉਣਗੇ? ਮੰਮੀ ਗਈ ਕਿੱਧਰ ਨੂੰ ਆ?
ਉਹ ਵੀਰੇ, ਮੈਂ ਨਾ ਤੁਹਾਨੂੰ ਫੋਨ ਕਰਕੇ ਦੱਸਣਾ ਹੀ ਸੀਗਾ, ਪਰ ਮੈਂ ਸੋਚਿਆ ਵੀ ਤੁਸੀਂ ਗੁੱਸਾ ਕਰੋਗੇ। ਮਾਮਿਆਂ ਦਾ ਫੋਨ ਆਇਆ ਸੀ, ਉਹ ਮੰਮੀ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ। ਮੰਮੀ ਵੀ ਖੁਸ਼ੀ-ਖੁਸ਼ੀ 'ਚ ਚਲੇ ਗਏ, ਪਰ ਮੈਂ ਨਾ ਇੱਕ ਕੰਮ ਵਧੀਆ ਕੀਤਾ, ਮੈਂ ਮਗਰੇ ਗੀਤਾ ਦੀਦੀ ਨੂੰ ਭੇਜ ਦਿੱਤਾ ਹੋਇਆ।
ਮੰਮੀ ਨੂੰ ਮਾਮਿਆਂ ਵੱਲ ਕੀ ਹੋ ਗਿਆ? ਨਾਲੇ ਮੰਮੀ ਨੂੰ ਗਿਆ ਕਿੰਨਾ ਟਾਈਮ ਹੋਇਆ?
ਜ਼ਿਆਦਾ ਨਹੀਂ ਵੀਰੇ, ਬਸ ਦੋ ਕੁ ਘੰਟੇ ਹੀ ਹੋਏ ਨੇ।
ਦੋ ਘੰਟੇ ਤੈਨੂੰ ਪਤਾ ਕਿੰਨੇ ਹੁੰਦੇ ਨੇ? ਤੇਰਾ ਫਰਜ਼ ਨਹੀਂ ਬਣਦਾ ਸੀ ਮੈਨੂੰ ਫੋਨ ਕਰਕੇ ਦੱਸਣਾ?
ਜੀ ਤੁਸੀਂ ਗਲੀ 'ਚ ਖੜ ਕੇ ਕਿਉਂ ਕੁੜੀ ਨੂੰ ਝਿੜਕੀ ਜਾਂਦੇ ਹੋ? ਜੇ ਮਾਮਾ ਜੀ ਹੁਣਾਂ ਨੇ ਫੋਨ ਕੀਤਾ ਮੰਮੀ ਨੂੰ, ਕੋਈ ਗੱਲ ਨਿਬੇੜਨ ਵਾਸਤੇ ਕੀਤਾ ਹੋਣਾ। ਹੁਣ ਤੇ ਉਹਨਾਂ ਦੇ ਆਇਆਂ ਤੇ ਪਤਾ ਲੱਗੂਗਾ ਉੱਥੇ ਕੀ ਹੋਇਆ।
ਮੈਨੂੰ ਨਾ ਝਿੜਕ ਇਸ ਗੱਲ ਤੋਂ ਰਿਹਾ ਕਿ ਦੋ ਘੰਟੇ ਹੋ ਗਏ ਮੰਮੀ ਨੂੰ ਉੱਧਰ ਗਏ। ਜੇ ਦੀਦੀ ਨੂੰ ਫੋਨ ਕਰ ਸਕਦੀ ਹੈ, ਕੀ ਗੱਲ ਮੈਨੂੰ ਨਹੀਂ ਫੋਨ ਕਰ ਸਕਦੀ? ਕੀ ਪਤਾ ਉੱਥੇ ਉਹ ਮੰਮੀ ਨੂੰ ਕੀ ਕਹਿੰਦੇ ਨੇ ਕੀ ਨਹੀਂ।
ਦੇਖਿਆ ਭਾਬੀ, ਪਵਾਤੀਆਂ ਨਾ ਤੁਸੀਂ ਗਾਲਾਂ। ਮੈਂ ਤੁਹਾਨੂੰ ਕਿਹਾ ਹੀ ਸੀਗਾ ਵੀ ਵੀਰੇ ਨੂੰ ਫੋਨ ਕਰ ਦਿੰਦੇ ਆ, ਤੁਸੀਂ ਕਿਹਾ ਰਹਿਣ ਦੇ, ਉਹ ਗੁੱਸਾ ਕਰਨਗੇ ਤੇ ਕਲੇਸ਼ ਵੱਧ ਜਾਣਾ।
ਰਾਧਿਕਾ, ਇਹਨੂੰ ਸਾਡੇ ਘਰ ਦੇ ਸਾਰੇ ਹਾਲਾਤ ਪਤਾ ਹੈ, ਰੀਆ ਨੂੰ ਚੰਗੀ ਤਰ੍ਹਾਂ ਪਤਾ ਹੈ। ਜਦੋਂ ਪਿਓ ਛੱਡ ਕੇ ਗਿਆ ਸੀ, ਮਾਮੇ ਉਦੋਂ ਵੀ ਨਹੀਂ ਸਾਡੇ ਨਾਲ ਖੜੇ ਸੀਗੇ, ਤੇ ਜਦੋਂ ਵੱਡੀ ਭੈਣ ਦਾ ਕਲੇਸ਼ ਪਿਆ ਸੀ ਉਹਦੇ ਸਹੁਰਿਆਂ ਨਾਲ, ਮਾਮੇ ਉਦੋਂ ਵੀ ਨਹੀਂ ਖੜੇ ਸੀਗੇ, ਤੇ ਹੁਣ ਜਦੋਂ ਮੇਰਾ ਵਿਆਹ ਸੀ, ਮਾਮੇ ਤਾਂ ਉਦੋਂ ਵੀ ਹੱਥ ਖੜੇ ਕਰ ਗਏ ਸੀ, ਤੇ ਹੁਣ ਉਹਨਾਂ ਨੇ ਸਾਡੀ ਮਾਂ ਨਾਲ ਬੁਲਾ ਕੇ ਕਿਹੜੇ ਰੋਲੇ ਨਿਬੇੜਨੇ ਨੇ? ਉੱਧਰ ਬੁਲਾ ਕੇ ਨਾ ਮਾਂ ਦੀ ਬੇਇੱਜ਼ਤੀ ਹੀ ਕਰਨੀ ਸੀ। ਮੈਂ ਤਾਂ ਹੀ ਖਿੱਚਦਾ ਪਿਆ, ਤੈਂ ਉਦੋਂ ਕਿਉਂ ਨਹੀਂ ਦੱਸਿਆ ਮੈਨੂੰ?
ਵੀਰੇ, ਮੈਨੂੰ ਸਭ ਪਤਾ ਆਪਣੇ ਨਾਲ ਕੀ ਕੀ ਹੋਇਆ, ਮੈਂ ਸਭ ਜਾਣਦੀ ਆ। ਪਰ ਤੁਹਾਨੂੰ ਇਦਾਂ ਲੱਗਦਾ ਕਿ ਮਾਮੇ ਰੋਲਾ ਨਹੀਂ ਨਿਬੇੜਨਗੇ, ਪਰ ਹੋ ਸਕਦਾ ਆਪਣੇ ਮੰਮੀ ਕੋਸ਼ਿਸ਼ ਕਰ ਲੈਣ ਤੇ ਆ ਸਾਰੀਆਂ ਲੜਾਈਆਂ ਨੂੰ ਖਤਮ ਹੀ ਕਰ ਦੇਣ। ਨਾਲੇ ਜੇ ਤੁਹਾਨੂੰ ਬਹੁਤਾ ਹੀ ਆ ਨਾ, ਤੁਸੀਂ ਇਦਾਂ ਕਰੋ, ਮਗਰੇ ਜਾਇਓ, ਦੇਖ ਲਓ ਉੱਥੇ ਜਾ ਕੇ ਕੀ ਹੁੰਦਾ ਪਿਆ।
ਜੇ ਤੂੰ ਨਹੀਂ ਵੀ ਕਹਿੰਦੀ ਨਾ, ਮੰਮੀ ਕੋਲ ਤਾਂ ਮੈਂ ਤਾਂ ਵੀ ਜਾਣਾ। ਮਾਮੇ ਘਰੇ ਉਵੇਂ ਮੈਂ ਪੈਰ ਰੱਖਾਂ ਨਾ ਰੱਖਾਂ, ਪਰ ਮੇਰੀ ਮਾਂ ਉੱਧਰ ਹੈ ਤੇ ਮੇਰੀ ਮਾਂ ਦੀ ਨਾ ਉਹਨਾਂ ਨੇ ਬੇਇੱਜ਼ਤੀ ਹੀ ਕਰਨੀ ਹੈ। ਹੁਣ ਦੋਨੇ ਜਣੇ ਚੁੱਪ ਕਰਕੇ ਅੰਦਰ ਚਲ ਜਾਓ ਤੇ ਕੁੰਡੀ ਲਾ ਲਓ। ਜਦੋਂ ਤੱਕ ਮੈਂ ਬੈਲ ਨਾ ਨਾ ਮਾਰਾਂ, ਬੂਹਾ ਨਹੀਂ ਖੋਲਣਾ। ਚਲੋ ਅੰਦਰ।
ਹਾਂ ਭੈਣੇ, ਕੀ ਸੋਚਿਆ ਫੇਰ? ਸਾਡੇ ਰੁੱਸੇ ਜਵਾਈ ਨੂੰ ਤੁਸੀਂ ਮਨਾਓਗੇ ਕਿ ਅਸੀਂ ਕੁਝ ਕਰੀਏ?
ਕੋਈ ਗੱਲ ਨਹੀਂ, ਜੋ ਵੀ ਤੁਹਾਡੇ ਜਵਾਈ ਦੀ ਡਿਮਾਂਡ ਹੈ ਨਾ, ਮੈਂ ਆਪਣੀ ਮੰਮੀ ਨਾਲ ਗੱਲ ਕਰ ਲਈ ਹੋਈ ਏ। ਇੱਕ ਦੋ ਦਿਨ ਤੱਕ ਨਾ ਮੁੰਦੀ ਪਹੁੰਚਦੀ ਕਰ ਦਾਂਗੇ।
ਨਾ ਮੰਮੀ, ਤੈਂ ਜਦੋਂ ਇੱਧਰ ਆਣਾ ਸੀ ਮੈਨੂੰ ਫੋਨ ਨਹੀਂ ਕਰ ਸਕਦੀ ਸੀ? ਤੂੰ ਦੱਸ ਦਿੰਦੀ।
ਓਹੋ, ਤੂੰ ਨਾਰਾਜ਼ ਕਿਉਂ ਨਾ ਪਿਆ? ਜਿਹੜੀ ਇਹਨਾਂ ਦੇ ਜਵਾਈ ਦੀ ਨਾਰਾਜ਼ਗੀ ਸੀ ਨਾ, ਉਹ ਹੁਣ ਦੂਰ ਹੋ ਗਈ ਤਾਂ ਰਿਸ਼ਤੇ ਫੇਰ ਠੀਕ ਹੋ ਗਏ ਨੇ।
ਲੈ ਮਾਤਾ, ਆਹ ਤਾਂ ਫਿਰ ਗੱਲ ਵਧੀਆ ਹੋ ਗਈ। ਮਤਲਬ ਦੁਬਾਰਾ ਮੈਂ ਆਪਦੇ ਨਾਨਕੇ ਆ ਜਾ ਸਕਦਾ ਹੁਣ?
ਨਾ ਨਾ ਛੋਟੇ ਵੀਰ, ਨਾਰਾਜ਼ਗੀ ਭੂਆ ਨਾਲ ਖਤਮ ਹੋਈ ਆ, ਤੇਰੇ ਨਾਲ ਨਹੀਂ।
ਮੈਂ ਸਮਝਿਆ ਨਹੀਂ ਜੀਜਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖ ਬਾਈ, ਗੱਲ ਸਿੱਧੀ ਜੀ ਆ, ਭੂਆ ਨੇ ਮੇਰੀ ਗੱਲ ਮੰਨ ਲਈ ਆ, ਉਹਨਾਂ ਨਾਰਾਜ਼ਗੀ ਮੇਰੀ ਖਤਮ ਆ। ਹੁਣ ਤੂੰ ਵੀ ਗੱਲ ਮੰਨ ਲੈ, ਨਾਰਾਜ਼ਗੀ ਤੇਰੇ ਨਾਲ ਹੀ ਖਤਮ ਕਰ ਦਾਂਗੇ।
ਹੁਣ ਬਸ ਵੀ ਕਰੋ, ਹੁਣ ਇੰਨੀਆਂ ਗੱਲਾਂ ਵਧਾਉਣ ਦਾ ਕੋਈ ਫਾਇਦਾ ਹੈਗਾ?
ਤੇਰੀ ਹਰ ਗੱਲ 'ਚ ਟੰਗ ਅੜਾਉਣ ਦੀ ਆਦਤ ਆ। ਜਾਂ ਤੇਰੇ ਪੇਕਿਆਂ ਨੇ ਮੇਰੀ ਗੱਲ ਮੰਨ ਕੇ ਭੂਆ ਨੂੰ ਇੱਥੇ ਬੁਲਾ ਲਿਆ ਤੇ ਇਹ ਮੇਰੀ ਗੱਲ ਕਿਉਂ ਨਹੀਂ ਮੰਨ ਸਕਦਾ?
ਕੋਈ ਗੱਲ ਨਹੀਂ ਜੀਜਾ ਜੀ, ਦੱਸੋ ਕਿੱਦਾਂ ਮਾਫੀ ਮੰਗ ਲਾ ਤੁਹਾਡੇ ਕੋਲੋਂ, ਕਿੱਦਾਂ ਤੁਹਾਡੀ ਨਾਰਾਜ਼ਗੀ ਦੂਰ ਹੋਊਗੀ, ਆਪਾਂ ਉੱਦਾਂ ਕਰ ਲੈਂਦੇ ਹਾਂ।
ਗੱਲ ਹੋਣੇਗੀ ਇਦਾਂ, ਇੱਧਰ ਆ ਜਾ, ਗੋਡਿਆਂ ਭਰ ਬਹਿ ਤੇ ਮਾਫੀ ਮੰਗ ਮੇਰੇ ਤੋਂ, ਫਿਰ ਮੈਂ ਖੁਸ਼ ਆ।
ਭਾਈ, ਇਹ ਗੱਲ ਤੇਰੇ ਵਾਸਤੇ ਬਹੁਤ ਗਲਤ ਹੈ। ਅਸੀਂ ਕੁੜੀ ਦਾ ਘਰ ਵਸਾਉਣ ਵਾਸਤੇ ਤੇਰੇ ਕੋਲੋਂ ਮਾਫੀ ਵੀ ਮੰਗ ਲੈਂਦੇ ਆ, ਪਰ ਤੂੰ ਤੇ ਤਾਂ ਦੀ ਤਾਂ ਚੜੀ ਜਾਂਦਾ।
ਤੈਨੂੰ ਵਿੱਚ ਕਿਸੇ ਨੇ ਬੋਲਣ ਨੂੰ ਕਿਹਾ? ਜੇ ਆਪਾਂ ਕਿਰਨ ਦਾ ਘਰ ਵਸਾਣ ਪਿੱਛੇ ਮਾਫੀ ਮੰਗ ਵੀ ਲੈਨੇ ਆ ਤੇ ਤਾਂ ਕੀ ਹੋ ਗਿਆ? ਚੱਲ ਵੇ ਮੰਗ ਮਾਫੀ।